ਮੈਂ ਚੈਲੰਜ ਕਰਦਾ, ਛੋਟੀ ਦੁਕਾਨ ਤੇ ਚਲ ਜਾਓ, ਵੱਡੇ ਸ਼ੋਰੂਮ ਤੇ ਚਲ ਜਾਓ, 2 ਪੀਸ ਕੋਟ ਪੈਂਟ ਘੱਟੋ ਘੱਟ 10-12 ਹਜ਼ਾਰ ਤੋਂ ਘੱਟ ਨਹੀਂ ਮਿਲਣਾ। ਸਾਡੇ ਕੋਲ ਆ ਜਾਓ, 10,000 ਵਾਲਾ ਕੋਟ ਪੈਂਟ 2 ਪੀਸ ਸਿਲਾਈ ਕਰਕੇ 2995 ਚ ਦਵਾਂਗੇ। ਜੇ ਕੋਈ ਸ਼ੌਕੀਨ ਬਾਹਲੇ ਆ ਜਾਂਦਾ ਬਈ ਆਪਾਂ ਤਾਂ ਬਾਸਕਟ ਜੀ ਪਾਉਣੀ ਆ, 3 ਪੀਸ ਕੋਟ ਪੈਂਟ ਬਾਜ਼ਾਰ ਦਾ ਰੇਟ ਹੈਗਾ 15-16 ਹਜ਼ਾਰ। ਸਾਡੇ ਕੋਲ ਆ ਜਾਓ, 3 ਪੀਸ ਕੋਟ ਪੈਂਟ 15-16 ਹਜ਼ਾਰ ਵਾਲਾ ਸਿਰਫ 3760 ਚ ਲੈ ਜਾਓ। ਆਹ ਦੇਖੋ ਕੁੜਤਾ ਪਜਾਮਾ, 6 ਫੁੱਟ ਮੁੰਡਾ ਖੜਾ ਕੀਤਾ ਸਜਾ ਕੇ। ਹੋਰ ਪਾਸੇ ਬਾਜ਼ਾਰ 'ਚ ਜਾ ਕੇ ਰੇਟ ਪਤਾ ਕਰੋ ਕੁੜਤੇ ਪਜਾਮੇ ਦਾ ਇਕੱਲੇ ਦਾ। ਇਹ ਕੁੜਤਾ ਪਜਾਮਾ 24-2500 ਰੁਪਏ ਤੋਂ ਘੱਟ ਨਹੀਂ ਕਿਸੇ ਨੇ ਦੇਣਾ। ਉਹ ਸਾਡੇ ਕੋਲ ਆ ਜਾਓ, 24-2500 ਦਾ ਕੁੜਤਾ ਪਜਾਮਾ 895 ਚ ਦੇਵਾਂਗੇ ਸਿਲਾਈ ਕਰਕੇ। ਜਿੱਥੇ ਮਰਜ਼ੀ ਚਲ ਜਾਓ, 15 18 20 ਹਜ਼ਾਰ ਰੁਪਏ ਤੋਂ ਘੱਟ ਸ਼ੇਰਵਾਨੀ ਨਹੀਂ ਕਿਸੇ ਨੇ ਦੇਣੀ। ਇੱਥੇ ਆ ਜਾਓ, 15-18 ਹਜ਼ਾਰ ਵਾਲੀ ਸ਼ੇਰਵਾਨੀ ਸਿਰਫ 6500 ਰੁਪਏ ਚ ਲੈ ਜਾਓ, ਸਿਲਾਈ ਕਰਕੇ ਦਵਾਂਗੇ।
ਦੇਖੋ ਜੀ, ਆਫਰਾਂ ਦੇ ਵਿੱਚ ਨੇਰੀਆਂ ਲਿਆ ਦੇਣੀਆਂ ਆ। ਜੰਡਿਆਲੇ ਗੁਰੂ ਦੇ ਵਿੱਚ ਗੀਜ਼ਾ ਕਾਟਨ ਦਾ ਕੁੜਤਾ ਪਜਾਮਾ 895 ਦਾ ਸਟਿਚ ਕਰਕੇ, ਜੇ ਸਿਲਾਈ ਨਹੀਂ ਕਰਾਉਣੀ 700 ਦਾ ਕੁੜਤਾ ਪਜਾਮਾ, ਨਾਲ ਇੱਕ ਕੁੜਤਾ ਪਜਾਮਾ ਫ੍ਰੀ।
ਆ ਹੁਣ ਤੁਸੀਂ ਲਿਖਿਆ ਪੜ੍ਹ ਲਓ ਬਈ, United Arab Emirate Dubai UAE। 5000 ਰੁਪਈਆ ਦੁਕਾਨਦਾਰ ਮੰਗਦੇ ਬਾਜ਼ਾਰ 'ਚ ਕੁੜਤੇ ਪਜਾਮੇ ਦਾ, ਕਹਿੰਦੇ ਦੁਬਈ ਵਾਲਾ। ਇੱਥੇ 5000 ਵਾਲਾ ਕੁੜਤਾ ਪਜਾਮਾ ਲੈ ਜਾਓ 11 12। ਤੁਸੀਂ ਬੈਂਕ 'ਚ ਕੰਮ ਕਰਦੇ ਹੋ, ਆਫਿਸ ਜਾਂਦੇ ਹੋ, ਚਾਹੇ ਤੁਸੀਂ ਕੋਟ ਪੈਂਟ ਦੇ ਨਾਲ ਪਾਉਣੀ ਆ, ਚਾਹੇ ਲੈ ਜਾਓ ਪ੍ਰਿੰਟ ਸ਼ਰਟਾਂ ਆ, ਚਾਹੇ ਲੈ ਜਾਓ ਲਾਈਨਾਂ ਵਾਲੀਆਂ, ਚਾਹੇ ਲੈ ਜਾਓ ਚੈੱਕ। ਸਾਡੇ ਕੋਲ 300-350 ਰੁਪਏ ਤੋਂ ਸ਼ਰਟ ਸ਼ੁਰੂ ਹੋ ਜਾਂਦੀ ਆ। 4000 ਤੋਂ 5000 ਰੁਪਈਆ ਕੱਲੀ ਸਿਲਾਈ ਲੈ ਲੈਂਦਾ ਟੇਲਰ। ਤੁਸੀਂ ਕਿਹੜੇ ਹਿਸਾਬ ਤੇ ਕਹਿ ਰਹੇ ਹੋ ਵੀ 2 ਪੀਸ ਕੋਟ ਪੈਂਟ 2995 ਚ ਕੱਪੜਾ ਵੀ ਦੇਈ ਜਾਂਦੇ ਹੋ, ਸਿਲਾਈ ਵੀ ਤੁਹਾਡੀ, ਟੇਲਰ ਦਾ ਖਰਚਾ ਵੀ ਨਹੀਂ ਲੈਣਾ, ਇਹ ਕਿੱਦਾਂ ਪੋਸੀਬਲ ਆ? ਸਾਡੇ ਕੋਲ ਪੱਗਾਂ ਦੇ ਵਿੱਚ 550 ਤੋਂ ਵੱਧ ਰੰਗ ਆ, 550 ਤੋਂ ਵੱਧ ਰੰਗ। ਰੰਗ ਫੇਟ ਹੋ ਜਾਵੇ, ਡੱਬ ਪੈ ਜਾਵੇ, ਅਸੀਂ ਫੁੱਲ ਗਰੰਟੀ ਲੈਂਦੇ ਆ। ਲਓ ਵੀ, ਚਾਹੇ ਤੁਸੀਂ ਪਿੰਡਾਂ ਦੇ ਮੁੰਡੇ ਹੋ, ਚਾਹੇ ਤੁਸੀਂ ਸ਼ਹਿਰਾਂ ਦੇ ਮੁੰਡੇ ਹੋ, ਹੁਣ ਵਿਆਹਾਂ ਸ਼ਾਦੀਆਂ ਪਾਰਟੀਆਂ ਦੇ ਵਿੱਚ ਪੂਰੀਆਂ ਟੌਰਾਂ ਕੱਢ ਕੇ ਜਾਓਗੇ। ਹੁਣ ਜਿਹੜਾ ਤੁਹਾਡੇ ਦਿਮਾਗ ਤੇ ਬੋਝ ਸੀ ਵੀ ਭਾਈ ਪੈਸੇ ਕਿੱਥੋਂ ਲੈ ਕੇ ਆਉਣੇ ਆ, ਮਹਿੰਗੇ ਕੱਪੜੇ ਕਿੱਥੋਂ ਪਾਉਣੇ ਆ, ਬਾਈ ਜੀ ਜਵਾਬ ਦੇਣ ਲਈ ਅੱਜ ਮੈਂ ਪਹੁੰਚ ਚੁੱਕਾ ਹਾਂ Matu Shree Dastar Jandiala Guru. ਆਹ ਦੇਖੋ ਕੁੜਤਾ ਪਜਾਮਾ, 6 ਫੁੱਟ ਮੁੰਡਾ ਖੜਾ ਕੀਤਾ ਸਜਾ ਕੇ। ਹੋਰ ਪਾਸੇ ਬਾਜ਼ਾਰ 'ਚ ਜਾ ਕੇ ਰੇਟ ਪਤਾ ਕਰੋ ਕੁੜਤੇ ਪਜਾਮੇ ਦਾ ਇਕੱਲੇ ਦਾ। ਇਹ ਕੁੜਤਾ ਪਜਾਮਾ 24-2500 ਰੁਪਏ ਤੋਂ ਘੱਟ ਨਹੀਂ ਕਿਸੇ ਨੇ ਦੇਣਾ। ਉਹ ਸਾਡੇ ਕੋਲ ਆ ਜਾਓ, 24-2500 ਦਾ ਕੁੜਤਾ ਪਜਾਮਾ 895 ਚ ਦੇਵਾਂਗੇ ਸਿਲਾਈ ਕਰਕੇ। ਹੁਣ ਜਿਹੜੇ ਮੁੰਡੇ ਦਾ ਵਿਆਹ ਆ, ਘੋੜੀ ਚੜ੍ਹਨਾ, ਜਿੱਥੇ ਮਰਜ਼ੀ ਚਲ ਜਾਓ, 15 18 20 ਹਜ਼ਾਰ ਰੁਪਏ ਤੋਂ ਘੱਟ ਸ਼ੇਰਵਾਨੀ ਨਹੀਂ ਕਿਸੇ ਨੇ ਦੇਣੀ। ਇੱਥੇ ਆ ਜਾਓ, 15-18 ਹਜ਼ਾਰ ਵਾਲੀ ਸ਼ੇਰਵਾਨੀ ਸਿਰਫ 6500 ਰੁਪਏ ਚ ਲੈ ਜਾਓ, ਸਿਲਾਈ ਕਰਕੇ ਦਵਾਂਗੇ। ਜਿਹੜੇ ਸਾਡੇ ਵੀਰਾਂ ਨੇ ਪਾਉਣੇ ਆ ਬਲੇਜ਼ਰ, ਬਲੇਜ਼ਰਾਂ ਦੇ ਵਿੱਚ ਵੀ ਸਾਡੇ ਕੋਲ ਬਹੁਤ ਟੌਪ ਟੌਪ ਦਾ ਕੱਪੜਾ ਆ ਗਿਆ। ਜਿਹੜੇ ਸਾਡੇ ਭਰਾਵਾਂ ਨੇ ਨਾ 2 ਪੀਸ ਕੋਟ ਪੈਂਟ, ਮੈਂ ਚੈਲੰਜ ਕਰਦਾ, ਛੋਟੀ ਦੁਕਾਨ ਤੇ ਚਲ ਜਾਓ, ਵੱਡੇ ਸ਼ੋਰੂਮ ਤੇ ਚਲ ਜਾਓ, 2 ਪੀਸ ਕੋਟ ਪੈਂਟ ਘੱਟੋ ਘੱਟ 10-12 ਹਜ਼ਾਰ ਤੋਂ ਘੱਟ ਨਹੀਂ ਮਿਲਣਾ। ਸਾਡੇ ਕੋਲ ਆ ਜਾਓ, 10,000 ਵਾਲਾ ਕੋਟ ਪੈਂਟ 2 ਪੀਸ ਸਿਲਾਈ ਕਰਕੇ 2995 ਚ ਦਵਾਂਗੇ। ਜੇ ਕੋਈ ਸ਼ੌਕੀਨ ਬਾਹਲੇ ਆ ਜਾਂਦਾ ਬਈ ਆਪਾਂ ਤਾਂ ਬਾਸਕਟ ਜੀ ਪਾਉਣੀ ਆ, 3 ਪੀਸ ਕੋਟ ਪੈਂਟ ਬਾਜ਼ਾਰ ਦਾ ਰੇਟ ਹੈਗਾ 15-16 ਹਜ਼ਾਰ।
ਸਾਡੇ ਕੋਲ ਆ ਜਾਓ, 3 ਪੀਸ ਕੋਟ ਪੈਂਟ 15-16 ਹਜ਼ਾਰ ਵਾਲਾ ਸਿਰਫ 3760 ਚ ਲੈ ਜਾਓ, ਸਿਲਾਈ ਕਰਕੇ ਦਵਾਂਗੇ। ਰੇਟ ਪਤਾ ਕਰ ਲਿਓ, ਕੋਟ ਪੈਂਟ ਦੀ ਸਿਲਾਈ 4-4 ਹਜ਼ਾਰ ਚੱਲਦੀ ਆ, ਅਸੀਂ 2995 ਚ 2 ਪੀਸ ਦੇਣਾ। ਬਾਈ ਜੀ, ਕੁੜਤੇ ਪਜਾਮੇ ਦੇ ਚ ਪਟਾਕੇ ਪਾ ਦਿਓ। ਚਾਹੇ ਕੋਈ ਭਰਾ ਸਾਡਾ ਐਕਟਿਵਾ ਸਕੂਟਰੀ ਤੇ ਆ ਜਾਵੇ, ਚਾਹੇ ਕੋਈ ਮੂਛਾਂ ਨੂੰ ਵੱਟ ਦਿੰਦਾ ਥਾਰ ਤੇ ਆ ਜਾਵੇ, ਚਾਹੇ ਕਾਲੀਆਂ ਐਨਕਾਂ ਲਾ ਕੇ ਫੋਰਚੂਨਰ ਤੇ ਆ ਜਾਵੇ, ਚਾਹੇ ਕਿਸੇ ਨੇ ਲੈਣਾ 500 ਦਾ ਕੁੜਤਾ ਪਜਾਮਾ, ਚਾਹੇ ਕਿਸੇ ਨੇ ਲੈਣਾ 5000 ਦਾ, ਹਰ ਬੰਦਾ ਖੁਸ਼ ਕਰਕੇ ਭੇਜੋ। ਇਹ ਦੱਸੋ ਆਫਰਾਂ ਕਿਹੜੀਆਂ ਲਾਈਆਂ ਤੁਸੀਂ?
ਦੇਖੋ ਜੀ, ਆਫਰਾਂ ਦੇ ਵਿੱਚ ਨੇਰੀਆਂ ਲਿਆ ਦੇਣੀਆਂ। ਆ Jandiala Guru ਦੇ ਵਿੱਚ ਗੀਜ਼ਾ ਕਾਟਨ ਦਾ ਕੁੜਤਾ ਪਜਾਮਾ 895 ਦਾ ਸਟਿਚ ਕਰਕੇ, ਜੇ ਸਿਲਾਈ ਨਹੀਂ ਕਰਾਉਣੀ 700 ਦਾ ਕੁੜਤਾ ਪਜਾਮਾ, ਨਾਲ ਇੱਕ ਕੁੜਤਾ ਪਜਾਮਾ ਫ੍ਰੀ, ਯਾਨੀ ਕਿ 700 ਦੇ ਦੋ ਕੁੜਤੇ ਪਜਾਮੇ।
ਜਿਹੜਾ ਬਾਜ਼ਾਰ 'ਚ 1200 ਰੁਪਏ ਦਾ ਕੱਲਾ ਕੱਪੜਾ ਮਿਲਦਾ ਕੁੜਤੇ ਪਜਾਮੇ ਦਾ, ਇੱਥੇ 1200 ਰੁਪਏ ਵਾਲਾ ਕੁੜਤਾ ਪਜਾਮਾ 350 ਰੁਪਏ 'ਚ ਕਰਤਾ। ਦੇਖੋ ਫਾਇਦੇ ਕਿੰਨੇ ਆ।
ਦੇਖੋ ਜੀ, ਆਹ ਚੱਕੋ, ਆ ਗਿਆ ਇੰਟਰਨੈਸ਼ਨਲ ਕੁੜਤਾ ਪਜਾਮਾ। ਆਹ ਦੁਬਈ ਦਾ ਕੁੜਤਾ ਪਜਾਮਾ ਸ਼ੇਖ ਪਾਉਂਦੇ ਸੀ, ਹੁਣ Matu Shree Dastar Jandiala Guru ਦੇ ਆਮ ਲੋਕ ਵੀ ਪਾਉਣਗੇ, ਕਿਉਂਕਿ 3-4 ਹਜ਼ਾਰ ਦਾ ਨਹੀਂ, 1200 ਰੁਪਏ 'ਚ ਕੁੜਤਾ ਪਜਾਮਾ ਦੇ ਦੇਣਾ ਜੀ।
ਆਹ ਹੁਣ ਤੁਸੀਂ ਲਿਖਿਆ ਪੜ੍ਹ ਲਓ ਬਈ।
ਚੱਕੋ ਗੀਜ਼ਾ ਕਾਟਨ ਦਾ ਮੁਫਤ ਲਾਲ ਦਾ ਕੁੜਤਾ ਪਜਾਮਾ, ਬਾਜ਼ਾਰਾਂ 'ਚ 3-3 ਹਜ਼ਾਰ, ਇੱਥੇ 1500 ਰੁਪਏ ਦਾ। ਆ ਚੱਕੋ ਲੇਲਨ ਟੌਪ ਕਲਾਸ ਦੀ, ਰਿਚ ਕਲਾਸ ਦੀ ਲੇਲਨ ਸੀਆਰਾਮ ਦੀ, ਰੇਟ ਕੀ ਹੈ ਬਾਜ਼ਾਰਾਂ 'ਚ 6-6 ਹਜ਼ਾਰ, ਇੱਥੇ 3000 ਰੁਪਏ ਦਾ। ਅੱਧੋ ਅੱਧ ਦਾ ਫਰਕ ਆ, ਚਾਹੇ ਪੇਪਰ ਕਾਟਨ, ਚਾਹੇ ਗੀਜ਼ਾ ਲੈ ਲਓ, ਚਾਹੇ ਮੈਟੀ ਲੈ ਲਓ। ਵਾਈਟ ਦੇ ਵਿੱਚ ਸਾਡੇ ਕੋਲੇ 300 ਤੋਂ 400 ਤਰ੍ਹਾਂ ਦੀਆਂ ਵੈਰਾਈਟੀਆਂ।
ਚਾਹੇ ਲੈ ਜਾਓ ਪ੍ਰਿੰਟ ਸ਼ਰਟਾਂ ਆ, ਚਾਹੇ ਲੈ ਜਾਓ ਲਾਈਨਾਂ ਵਾਲੀਆਂ, ਚਾਹੇ ਲੈ ਜਾਓ ਚੈੱਕ, ਚਾਹੇ ਵੱਡੇ ਚੈੱਕ ਚਾਹੇ ਛੋਟੇ ਚੈੱਕ, ਇਸ ਗੱਲ ਦੀ ਵੀ ਗਰੰਟੀ ਆ। ਸਾਡੇ ਕੋਲ 300-350 ਰੁਪਏ ਤੋਂ ਸ਼ਰਟ ਸ਼ੁਰੂ ਹੋ ਜਾਂਦੀ ਆ। ਜੇ ਆਪਾਂ ਕਰੀਏ ਕੋਟ ਪੈਂਟ ਦੀ ਗੱਲ, ਬਾਈ ਜੀ ਮੈਨੂੰ ਇਹ ਦੱਸ ਦਿਓ, ਇਦਾਂ ਦਾ ਸੀਤਾ ਸਲਾਇਆ ਕੋਟ ਪੈਂਟ 10,000 ਰੁਪਏ ਦਾ 2 ਪੀਸ ਮਿਲਦਾ। ਜੇ ਬਾਜ਼ਾਰ 'ਚ ਟੇਲਰ ਕੋਲ ਚਲ ਜਾਓ, ਛੋਟੇ ਕੋਲ ਚਲ ਜਾਓ, ਵੱਡੇ ਕੋਲ ਚਲ ਜਾਓ, 4000 ਤੋਂ 5000 ਰੁਪਈਆ ਕੱਲੀ ਸਿਲਾਈ ਲੈ ਲੈਂਦਾ ਟੇਲਰ। ਤੁਸੀਂ ਕਿਹੜੇ ਬਿਹਾਫ ਤੇ ਕਹਿ ਰਹੇ ਹੋ ਵੀ 2 ਪੀਸ ਕੋਟ ਪੈਂਟ 2995 ਚ ਕੱਪੜਾ ਵੀ ਦੇਈ ਜਾਂਦੇ ਹੋ, ਸਿਲਾਈ ਵੀ ਤੁਹਾਡੀ, ਟੇਲਰ ਦਾ ਖਰਚਾ ਵੀ ਨਹੀਂ ਲੈਣਾ? ਇਹ ਕਿੱਦਾਂ ਪੋਸੀਬਲ ਆ?
ਦੇਖੋ ਜੀ, ਪੋਸੀਬਲ ਹੈਗਾ ਜਦੋਂ Matu Shree Dastar ਨੇ ਆਪ ਦਾ ਕੱਪੜਾ, ਆਪ ਦੀ ਡਾਈਂਗ, ਆਪਦੇ ਟੇਲਰ, ਆਪਦੀਆਂ ਮਸ਼ੀਨਾਂ ਤੇ ਆਪਦੀ ਫੈਕਟਰੀ ਦਾ ਜਿੰਮਾ ਚੱਕ ਲਵੇ। ਕੁਆਲਿਟੀ ਕੱਪੜੇ ਦੀ ਏ ਕਲਾਸ, ਮੂੰਹੋਂ ਬੋਲੂਗਾ ਕੱਪੜਾ, ਕਿਉਂਕਿ ਅਸੀਂ 2 ਪੀਸ ਕੋਟ ਪੈਂਟ 2995 ਤੇ 3 ਪੀਸ 3760 ਤੇ ਦਿੰਨੇ ਆ। ਗੱਲ ਇੱਕ ਦੋ ਰੰਗਾਂ ਦੀ ਨਹੀਂ, ਰੰਗ ਚਾਹੇ ਲਾਈਟ ਲੈ ਲਓ, ਡਾਰਕ, ਜਿਹੜੇ ਮਰਜ਼ੀ ਰੰਗ ਬਣਾ ਲਓ।
ਸੋ ਲਓ ਜੀ, ਜਿਹੜੇ ਸਾਡੇ ਭਰਾ ਪੱਗਾਂ ਬੰਨਣ ਵਾਲੇ ਸ਼ੌਕੀਨ ਚੋਟੀ ਦੇ ਗੱਭਰੂ ਆ, ਮਾਝੇ ਦੀ ਧਰਤੀ ਤੇ ਆ, ਦੇਖੋ ਜੀ ਸਭ ਤੋਂ ਵੱਡਾ ਬ੍ਰਾਂਡ ਆ Matu Shree Dastar, ਅਸਲ ਰੰਗ ਸਰਦਾਰੀ ਦੇ। ਸਾਡੇ ਕੋਲ ਪੱਗਾਂ ਦੇ ਵਿੱਚ 550 ਤੋਂ ਵੱਧ ਰੰਗ ਆ, 550 ਤੋਂ ਵੱਧ ਰੰਗ। ਰੰਗ ਫੇਟ ਹੋ ਜਾਵੇ, ਡੱਬ ਪੈ ਜਾਵੇ, ਅਸੀਂ ਫੁੱਲ ਗਰੰਟੀ ਲੈਂਦੇ ਆ। ਨੰਬਰ ਸਕਰੀਨ ਤੇ ਆ, ਕੋਈ ਮਨ 'ਚ ਸਵਾਲ ਹੋਵੇ ਤਾਂ ਇੱਥੇ ਫੋਨ ਕਰ ਲਿਓ, ਹਰ ਗੱਲ ਦਾ ਜਵਾਬ ਦੇਵਾਂਗੇ। ਕੈਮਰਾਮੈਨ ਓਮ ਸੰਧੀ ਨਾਲ Hardip Singh Taggar, Saanjh TV, Jandiala Guru.